ਕੌਣ ਕਿਸ ਦਾ ਦੋਸਤ, ਕੌਣ ਕਿਸ ਦਾ ਸਾਥੀ, ਸਭ ਗੋਲਮਾਲ ਹੈ। ਇਹ ਮੈਂ ਇਸ ਕਰਕੇ ਕਹਿ ਰਿਹਾ, ਇਸ ਕਰਕੇ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਅੱਜ ਜਿਹੜੇ ਐਸ ਐਸ ਪੀ ਵਿਜੀਲੈਂਸ ਲੁਧਿਆਣਾ, ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਸਸਪੈਂਡ ਸਰਕਾਰ ਕਹਿੰਦੀ ਹੈ ਇਸ ਕਰਕੇ ਕੀਤਾ ਗਿਆ, ਉਹਨਾਂ ਨੇ ਆਸ਼ੂ ਦੇ ਕਹਿਣ ਤੇ ਆਸ਼ੂ ਨੂੰ ਸੰਮਣ ਭੇਜਿਆ। ਚਲੋ, ਹੋ ਸਕਦਾ ਹੈ ਜੀ, ਸਰਕਾਰ ਕਹਿ ਰਹੀ ਹੈ, ਕਹਿੰਦੇ ਜੀ ਉਹਨਾਂ ਨਾਲ ਦੋਸਤੀ ਵੀ ਸੀ। ਪਰ ਅਸੀਂ ਇੱਕ ਤਸਵੀਰ ਜਾਰੀ ਕੀਤੀ ਹੈ। ਉਸ ਤਸਵੀਰ ਦੇ ਵਿੱਚ ਜਿਹੜੇ ਮਾਨਯੋਗ ਐਸ ਐਸ ਪੀ ਸਾਹਿਬ ਨੇ ਜਗਤਪ੍ਰੀਤ ਸਿੰਘ ਜੀ, ਉਹ ਸੰਜੀਵ ਅਰੋੜਾ ਦੀ ਬੈਠਕ, ਜਿੱਥੇ ਉਹ ਮੀਟਿੰਗ ਕਰ ਰਹੇ ਸੀ, ਪਬਲਿਕ ਮੀਟਿੰਗ ਕਰ ਰਹੇ ਸੀ, ਉੱਥੇ ਸਿਵਲ ਕੱਪੜਿਆਂ ਦੇ ਨਾਲ ਬੈਠੇ ਸੀ। ਅਸੀਂ ਤਾਂ ਇਹ ਪੁੱਛਣਾ ਚਾਹੁੰਦੇ ਹਾਂ, ਐਸ ਐਸ ਪੀ ਸਾਹਿਬ ਨਾਲ ਤਾਂ ਉਹ ਹੋ ਗਈ ਕਿ ਜਿਹੜੇ ਆਮ ਆਦਮੀ ਪਾਰਟੀ ਦੀ ਕੰਪੇਨ ਦਾ ਹਿੱਸਾ ਬਣੇ ਹੋਏ ਸੀ, ਉਹ ਸਸਪੈਂਡ ਇਸ ਕਰਕੇ ਹੋ ਗਿਆ ਕਿ ਉਹ ਕਾਂਗਰਸ ਕੈਂਡੀਡੇਟ ਦੀ ਸਪੋਰਟ ਕਰਦੇ ਪਏ ਨੇ। ਕਮਾਲ ਹੋ ਗਈ ਜੀ। ਉਹ ਕਹਿੰਦੇ ਜੀ ਡੀਐਸਪੀ ਇਹਨਾਂ ਨੇ ਆਸ਼ੂ ਜੀ ਨੇ ਲਾਈ ਰੱਖਿਆ, ਤੇ ਹੁਣ ਐਸਐਸਪੀ ਕਿਹਨੇ ਲਾਇਆ ਜੀ? ਸਰਕਾਰ ਨੇ ਲਾਇਆ। ਇਹ ਦੋਹੇ ਜਾਣੇ ਰਲੇ ਹੋਏ ਆ, ਲੋਕਾਂ ਨੂੰ ਬੇਵਕੂਫ ਬਣਾ ਰਹੇ ਆ, ਕਾਂਗਰਸ ਪਾਰਟੀ ਵੀ, ਆਮ ਆਦਮੀ ਪਾਰਟੀ ਵੀ, ਕਿਉਂਕਿ ਇਹ ਠਗਬੰਧਨ ਹੈ। ਇੰਡੀਆ ਅਲਾਇੰਸ ਦੇ ਹਿੱਸੇਦਾਰ ਨੇ, ਆਪਸ 'ਚ ਵੋਟ ਵੰਡਣਾ ਚਾਹੁੰਦੇ ਨੇ ਇੱਕ ਦੂਜੇ ਦੀ ਕਿ ਇਹ ਵੋਟ ਕਿਤੇ ਬੀਜੇਪੀ ਨੂੰ ਨਾ ਪੈ ਜੇ, ਇਸ ਕਰਕੇ ਲੋਕਾਂ ਦਾ ਬੇਵਕੂਫ ਬਣਾ ਰਹੇ ਆ। ਉਹੀ ਐਸਐਸਪੀ ਸਾਹਿਬ ਨੂੰ ਸਰਕਾਰ ਨੇ ਲਾਇਆ ਤੇ ਉਹ ਸਰਕਾਰ ਦੀ ਗੱਲ ਮੰਨੇ ਬਿਨਾਂ, ਸਰਕਾਰ ਤੋਂ ਪਰਵਾਰਾ ਹੋ ਕੇ, ਐਸਐਸਪੀ ਤੋਂ ਪਰਵਾਰਾ ਹੋ ਕੇ ਇੱਕ ਸੰਮਣ ਭੇਜ ਦਿੰਦਾ। ਕਮਾਲ ਹੋ ਗਈ ਜੀ। ਦੂਜੇ ਪਾਸੇ ਉਹ ਕੰਪੇਨ ਕਰਦਾ ਫਿਰਦਾ। ਹੋਰ ਵੀ ਕਈ ਅਫਸਰ ਉਹਨਾਂ ਦੇ ਨਾਲ ਨੇ, ਅਸੀਂ ਉਸ ਗੱਲ 'ਚ ਨਹੀਂ ਜਾਂਦੇ, ਪਰ ਇਹ ਇਹਨਾਂ ਦਾ ਗੋਲਮਾਲ ਹੈ ਤੇ ਲੋਕਾਂ ਨੂੰ ਇਸ ਤੋਂ ਬਚਣਾ ਚਾਹੀਦਾ। ਧੰਨਵਾਦ।